ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਸਵਸਥ ਹੋਵੋਗੇ। ਤੇ ਲਓ ਜੀ, ਆਪਾਂ ਇੱਧਰ ਲੈਤੀਆਂ ਨਾਸਪਤੀਆਂ ਤੇ ਆਪਾਂ ਇਹਨਾਂ ਦਾ ਬਣਾਉਣ ਲੱਗੇ ਹਾਂ ਮਰੱਬਾ। ਆਪਾਂ ਇਹ ਚਾਰ ਨਾਸਪਤੀਆਂ ਲੈਤੀਆਂ, ਆਪਾਂ ਇਹਨਾਂ ਦਾ ਬਣਾਵਾਂਗੇ ਮਰੱਬਾ, ਬਹੁਤ ਹੀ ਟੇਸਟੀ। ਤੇ ਲਓ ਜੀ, ਆਪਾਂ ਇਹਨੂੰ ਛਿੱਲਣ ਲੱਗੇ ਹਾਂ। ਆਪਾਂ ਇਹਨਾਂ ਦੇ ਪਹਿਲਾਂ ਤਾਂ ਇਸ ਤਰੀਕੇ ਨਾਲ ਆਹ ਤੋੜ ਦਿੰਦੇ ਹਾਂ ਡੰਡੀਆਂ ਜਿਹੀਆਂ। ਤੇ ਆਪਾਂ ਇਹਨੂੰ ਪਹਿਲਾਂ ਛਿੱਲਣ ਲੱਗੇ ਹਾਂ ਇਸ ਤਰੀਕੇ ਨਾਲ। ਆਪਾਂ ਇਹਨੂੰ ਇਸ ਤਰੀਕੇ ਨਾਲ ਛਿੱਲ ਲੈਂਦੇ ਹਾਂ ਪਹਿਲਾਂ। ਤੇ ਲਓ ਜੀ, ਇੱਧਰ ਆਪਾਂ ਨਾਸਪਤੀਆਂ ਛਿੱਲ ਲਈਆਂ, ਧੋ ਸਵਾਰ ਕੇ ਵਧੀਆ ਆਪਾਂ ਛਿੱਲ ਲਈਆਂ ਇਹਨਾਂ ਨੂੰ। ਤੇ ਇੱਧਰ ਆਪਾਂ ਰੱਖਦੇ ਹਾਂ। ਤੇ ਲਓ ਜੀ, ਇੱਧਰ ਆਪਾਂ ਲੈ ਲਿਆ ਕੜਾਹੀ ਆ ਤੇ ਆਪਾਂ ਰੱਖਦੇ ਹਾਂ ਚਾਸ ਬਣਾਉਣੀ। ਤੇ ਆਪਾਂ ਇੱਧਰ ਗੈਸ ਚਲਾ ਲਿਆ।
ਤੇ ਆਪਾਂ ਇਹਦੇ ਵਿੱਚ ਰੱਖਾਂਗੇ, ਪਾਵਾਂਗੇ ਇੱਕ ਇੱਕ ਗਲਾਸ ਪਾਣੀ ਦਾ। ਇੱਕ ਗਲਾਸ ਪਾਣੀ ਦਾ ਪਾ ਲਿਆ ਇਹਦੇ ਵਿੱਚ। ਤੇ ਆਪਾਂ ਇਹ ਚਾਸ ਬਣਾਉਣੀ ਆ ਖੰਡ ਦੀ। ਤੇ ਲਓ ਜੀ, ਇੱਧਰ ਆਪਣਾ ਪਾਣੀ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਥੋੜ੍ਹੀ ਜਿਹੀ ਖੰਡ ਪਾਵਾਂਗੇ ਆਪਾਂ, ਕੌਲੀ ਤੋਂ ਘੱਟ ਥੋੜ੍ਹੀ ਜਿਹੀ। ਤੇ ਲਓ ਜੀ, ਆਪਾਂ ਇਹਨੂੰ ਹੁਣ ਕੱਟ ਦਿਆਂਗੇ। ਆਪਣੀ ਚਾਸ ਉਧਰ ਬਣ ਰਹੀ ਆ। ਤੇ ਆਪਾਂ ਇਹਨੂੰ ਨਾ ਇਹਦੀਆਂ ਬਰੀਕ ਬਰੀਕ ਫਾੜੀਆਂ ਕੱਟ ਲੈਂਦੇ ਹਾਂ। ਆਪਾਂ ਇਹਦੇ ਵਿੱਚ ਬੀ ਹੁੰਦੇ ਆ, ਬੀ ਵੀ ਕੱਢ ਦਿੰਦੇ ਆਂਗੇ। ਤੇ ਆਪਾਂ ਇਹ ਸਵਾਦ ਇਹਦਾ ਘੱਟ ਹੀ ਹੁੰਦਾ, ਵਧੀਆ ਸਵਾਦ ਨਹੀਂ ਹੁੰਦੀਆਂ ਇਹ ਨਾਸ਼ਪਤੀਆਂ, ਬੱਚੇ ਘੱਟ ਖਾਂਦੇ ਆ। ਤੇ ਮੈਂ ਸੋਚਿਆ ਚਲੋ ਆਪਾਂ ਇਹਦਾ ਮੁਰੱਬਾ ਹੀ ਬਣਾ ਦਿੰਦੇ ਹਾਂ। ਆਪਾਂ ਇਹਦੀਆਂ ਬਰੀਕ ਬਰੀਕ ਫਾੜੀਆਂ ਕੱਟ ਲੈਂਦੇ ਹਾਂ, ਇਸ ਤਰ੍ਹਾਂ ਲੰਮੀਆਂ ਲੰਮੀਆਂ। ਤੇ ਲਓ ਜੀ, ਆਪਾਂ ਫਾੜੀਆਂ ਇਸ ਤਰੀਕੇ ਨਾਲ ਕੱਟ ਲਈਆਂ ਇਹਦੀਆਂ ਬਰੀਕ ਬਰੀਕ। ਤੇ ਇੱਧਰ ਆਪਣੀ ਚਾਸ ਵੀ ਬਣ ਰਹੀ ਹੈ, ਇਹ ਬਹੁਤ ਵਧੀਆ ਬਣ ਗਈ ਚਾਸ। ਤੇ ਆਪਾਂ ਇਹਨੂੰ ਹੁਣ ਠੰਡੀ ਕਰਦੇ ਹਾਂ ਚਾਸ ਨੂੰ, ਠੰਡਾ ਕਰਕੇ ਵਿੱਚ ਫਾੜੀਆਂ ਪਾਵਾਂਗੇ। ਤੇ ਲਓ ਜੀ, ਇੱਧਰ ਆਪਣੀ ਚਾਸ ਇਹ ਤਿਆਰ ਹੋ ਗਈ ਹੈ, ਬਣ ਗਈ ਆ। ਤੇ ਆਪਾਂ ਇਹਦੇ ਵਿੱਚ ਇਹ ਫਾੜੀਆਂ ਪਾ ਦਿੰਦੇ ਹੈਗੇ। ਇਹਨਾਂ ਨੂੰ ਇਸ ਤਰੀਕੇ ਨਾਲ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਲਓ ਜੀ, ਆਪਾਂ ਇਹਨੂੰ ਢੱਕ ਦਿੰਦੇ ਹਾਂ। ਆਪਾਂ ਇਹਨੂੰ ਕੇਰਾਂ ਇਹਦੇ ਵਿੱਚ ਹੀ ਰੱਖਾਂਗੇ, ਫਿਰ ਆਪਾਂ ਇਹਨੂੰ ਕਿਸੇ ਡੱਬੇ ਵਿੱਚ ਵੀ ਰੱਖ ਸਕਦੇ ਹਾਂ, ਸਟੋਰ ਵੀ ਕਰ ਸਕਦੇ ਹਾਂ ਡੱਬੇ 'ਚ ਪਾ ਕੇ। ਫਿਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇਹਨੂੰ। ਤੇ ਲਓ ਜੀ, ਆਪਾਂ ਫਾੜੀਆਂ ਇਹਦੇ ਵਿੱਚ ਪਾਤੀਆਂ ਚਾਸ ਵਿੱਚ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਗੈਸ 'ਤੇ ਧਰ ਕੇ ਰਿੰਨਾਂਗੇ ਚੁੱਲ੍ਹੇ 'ਤੇ, ਬਿਜਲੀ ਵਾਲੇ 'ਤੇ।
ਤੇ ਲਓ ਜੀ, ਆਪਾਂ ਇਸ ਨੂੰ ਇਸ ਤਰੀਕੇ ਨਾਲ ਚਾਸ ਵਿੱਚ ਰਿੰਨ੍ਹ ਸਕਦੇ ਹਾਂ। ਤੇ ਲਓ ਜੀ, ਆਪਾਂ ਇਹਨੂੰ ਇੱਕ ਡੱਬੇ ਵਿੱਚ ਕੱਢ ਲੈਂਦੇ ਹਾਂ। ਆਪਾਂ ਇਹ ਨਾਸ਼ਪਤੀ ਤੋਂ ਇਸ ਤਰੀਕੇ ਨਾਲ ਡਿਸ਼ ਬਣਾ ਸਕਦੇ ਹਾਂ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਤੇ ਲਓ ਜੀ, ਆਪਣਾ ਇਹ ਮੁਰੱਬਾ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਇੱਕ ਹੁਣ ਡੱਬੇ ਵਿੱਚ ਕੱਢਦੇ ਹਾਂ। ਇਹਨੂੰ ਆਪਾਂ ਇੱਕ ਡੱਬੇ ਵਿੱਚ ਕੱਢ ਲੈਂਦੇ ਹਾਂ। ਤੇ ਲਓ ਜੀ, ਆਪਾਂ ਇਹਨੂੰ ਮੁਰੱਬੇ ਨੂੰ ਡੱਬੇ ਵਿੱਚ ਕੱਢ ਦਿੰਦੇ ਹਾਂ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਮੁਰੱਬਾ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਇਸ ਤਰੀਕੇ ਨਾਲ ਮੁਰੱਬਾ ਬਣਾ ਸਕਦੇ ਹਾਂ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ 8-10 ਦਿਨਾਂ ਵਾਸਤੇ। ਤੇ ਇਹ ਉਦੋਂ ਵੀ ਬਹੁਤ ਵਧੀਆ, ਜਦੋਂ ਆਪਾਂ ਇਹਨੂੰ ਰੱਖਾਂਗੇ ਫਰਿੱਜ ਵਿੱਚ, ਬਹੁਤ ਵਧੀਆ ਬਣ ਜਾਵੇਗਾ, ਉਦੋਂ ਵੀ ਵਧੀਆ। ਤੇ ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਨਾਸ਼ਪਤੀ ਤੋਂ ਮੁਰੱਬਾ।